ਕੱਲ ਵਿਰਸਾ ਸਿੰਘ ਵਲਟੋਹਾ ਵੀ ਉੱਥੇ ਪਹੁੰਚਿਆ ਧਰਨੇ 'ਚ, ਉਹਦੇ ਪਰਿਵਾਰ ਨੂੰ ਕਿਹਾ ਵੀ ਸਾਡੀ ਮਦਦ ਕਰੋ ਤੇ ਅੰਮ੍ਰਿਤਪਾਲ ਇਲੈਕਸ਼ਨ ਨਾਲ ਹਜ਼ਾਰਾਂ ਸਿੰਘਾਂ ਦੇ ਉੱਤੇ ਪਰਚੇ ਦਰਜ ਕਰਾਏ ਤੇ ਇਹ ਪੋਚੇ ਮਾਰਦਾ ਰਿਹਾ ਵਿਰਸਾ ਸਿੰਘ ਵਲਟੋਹਾ।
ਜੀ।
ਤੁਸੀਂ ਚੋਲੇ ਪਵਾ ਕੇ ਸ਼ਹੀਦ ਸਿੰਘਾਂ ਨੂੰ ਸ਼ਹੀਦ ਕਰਾਇਆ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਨਿਸ਼ਾਨ ਸਿੰਘ ਜੀ,
ਖਾਲਸਾ ਜੀ, ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਸਵਾਗਤ ਹੈ ਜੀ।
ਆਪ ਜੀ ਦਾ ਜੀ ਬਹੁਤ ਬਹੁਤ ਸਵਾਗਤ ਹੈ ਜੀ।
ਤੁਸੀਂ ਦਰਸ਼ਕਾਂ ਨੂੰ ਇੱਕ ਵਾਰੀ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਜੀ ਨਾਂ ਹਮੀਰ ਸਿੰਘ ਖਾਲਸਾ, ਜ਼ਿਲ੍ਹਾ ਮੁਕਤਸਰ, ਤਹਿਸੀਲ ਮੁਕਤਸਰ, ਪਿੰਡ ਵੀ ਮੇਰਾ ਘਰ ਵੀ ਮੁਕਤਸਰ ਸਾਹਿਬ, ਸ਼ਹੀਦਾਂ ਦੀ ਪਵਿੱਤਰ ਧਰਤੀ ਤੋਂ ਮੈਂ ਜੀ ਤੁਹਾਡੇ ਨਾਲ ਵਿਚਾਰ ਕਰ ਰਿਹਾ ਜੀ।
ਜੀ। ਸੋ ਦੋਸਤੋ, ਇਸ ਵੀਡੀਓ ਤੇ ਤੁਸੀਂ ਵੱਧ ਤੋਂ ਵੱਧ ਕਮੈਂਟ ਵੀ ਆਪਣੇ ਦੇਣੇ ਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰਿਆ ਜੇ। ਸੋ ਖਾਲਸਾ ਜੀ, ਜਿਸ ਤਰ੍ਹਾਂ Khadoor sahib ਦੀ ਸੀਟ ਹੈਗੀ ਹੈ, ਆਪਾਂ ਗੱਲ ਕਰੀਏ bhai amritpal singh ਦੀ, ਜਿਹੜੇ ਪੰਥਕ ਲੀਡਰ ਹੈਗੇ ਨੇ, ਨੌਜਵਾਨਾਂ ਦੇ ਕੌਮ ਦੇ ਲੀਡਰ ਹੈਗੇ ਨੇ, ਜਿਨ੍ਹਾਂ ਨੂੰ ਐਨ ਐਸ ਏ ਲਗਾ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਸਰਕਾਰ ਨੇ। ਸੋ ਕੌਮ ਨੇ ਉਹਨਾਂ ਨੂੰ ਉੱਥੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਐਲਾਨਿਆ ਹੈਗਾ ਤੇ ਇੱਕ ਪਾਸੇ ਪੰਥਕ ਲੀਡਰ ਹੈਗੇ ਨੇ bhai amritpal singh ਤੇ ਦੂਜੇ ਪਾਸੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ virsa singh valtoha ਜੀ ਹੈਗੇ ਨੇ, ਉਹਨਾਂ ਨੂੰ ਉਮੀਦਵਾਰ ਕੱਲ੍ਹ ਹੀ ਐਲਾਨ ਐਲਾਨ ਦਿੱਤਾ ਗਿਆ ਹੈ। ਸੋ ਤੁਹਾਨੂੰ ਇਹ ਜਿਹੜੀ ਜੰਗ ਕਿਵੇਂ ਦਿਖਦੀ ਹੈ?
ਵੇਖੋ ਜੀ, ਜਿਹੜੀ ਵਿਰਸਾ ਸਿੰਘ ਵਲਟੋਹਾ ਨੂੰ ਇਹ ਟਿਕਟ ਉੱਥੋਂ Khadoor sahib ਤੋਂ ਦਿੱਤੀ ਗਈ ਹੈ ਵੀ ਜਿਨ੍ਹਾਂ ਨੇ ਪੰਜਾਹ ਪੰਜਾਹ ਸੱਠ ਸਾਲ ਦੇ ਜਿਹੜੇ ਬਾਦਲ ਦੇ ਨਾਲ ਪੁਰਾਣੇ ਬੰਦੇ ਸੀਗੇ, ਵੀ ਕੋਈ ਵੀ Sukhbir badal ਨੂੰ ਪੁਰਾਣਾ ਬੰਦਾ ਕੁਰਬਾਨੀ ਵਾਲਾ ਕਿਉਂ ਨਹੀਂ ਦਿਸਿਆ?
ਜੀ, ਹਾਂਜੀ, ਹੂੰ
ਵੀ ਜਿਵੇਂ ਉਹਦਾ ਭਣਵਈਆ ਹੀ ਸੀਗਾ, ਭਾਵਾਂ ਦੀ ਉਹਦੇ ਵਿਚਾਰ ਸਿੱਖਾਂ ਨਾਲ ਨਹੀਂ ਮਿਲਦੇ, ਵੀ ਉਹ ਮੁੱਢੋਂ ਲਾ ਕੇ ਗਦਾਰ ਰਹੇ ਹੈ ਕਿ ਜਿਨ੍ਹਾਂ ਨੂੰ ਦੂਜਾ ਆਪਣਾ ਉਹ ਕਹਿੰਦੇ ਉਹਦਾ ਸਾਲੇ ਦਾ ਨਾਂ ਹੈਗਾ ਬਿਕਰਮਜੀਤ ਸਿੰਘ ਮਜੀਠੀਆ, ਕਿ ਜਿਨ੍ਹਾਂ ਨੇ ਅੰਗਰੇਜ਼ਾਂ ਨਾਲ ਮਿਲ ਕੇ ਜ਼ਹਿਰ ਪਾਈ ਸੀ ਸਿੱਖਾਂ ਨੂੰ, ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸੀ ਆਪਣਾ ਜਲਿਆਂਵਾਲੇ ਬਾਗ ਦੇ ਵਿੱਚ।
ਹਾਂਜੀ।
ਦੂਜੇ ਨੰਬਰ ਦੇ ਉੱਤੇ ਇਹਦੀ ਰਿਸ਼ਤੇਦਾਰੀ ਸੀਗੀ, ਉਹ ਵੀ ਜ਼ਾਲਮੀ ਸੀਗੇ ਕਾਂਗਰਸੀ, ਪ੍ਰਤਾਪ ਸਿੰਘ ਕੈਰੋਂ ਦਾ ਪਰਿਵਾਰ।
ਹੂੰ ਹਾਂਜੀ।
ਵੀ ਜਿਹੜੀ ਮਹਾਰਾਜ ਜੀ ਬੇਅਬਦੀ ਬਰਗਾੜੀ ਇਹਨਾਂ ਨੇ ਵੋਟਾਂ ਦੀ ਖਾਤਰ ਕਰਾਈ ਸੀਗੀ ਬਲਾਤਕਾਰੀ ਸਰਸੇ ਵਾਲਿਆਂ ਤੋਂ, ਉਹਦੇ ਜਿਹੜੇ ਪਰਦੇ ਇਹ ਪਾਉਂਦਾ ਰਿਹਾ ਵਿਰਸਾ ਸਿੰਘ ਵਲਟੋਹਾ ਤੇ ਗੁਰਚਰਨ ਗਰੇਵਾਲ ਜਗਰਾਵਾਂ ਵਾਲਾ।
ਹਾਂਜੀ ਹਾਂਜੀ। ਜੀ।
ਉਹਦਾ ਇਹਨੇ Sukhbir badal ਨੇ ਮੁੱਲ ਧਾਰਿਆ ਹੈ ਵੀ ਉਹਦੇ ਜਿਹੜੇ ਸਾਰੇ ਝੂਠ ਸੀਗੇ ਵਿਰਸਾ ਸਿੰਘ ਵਲਟੋਹਾ, ਇਹ ਸਾਰੇ ਆਪਦੇ ਉੱਤੇ ਲੈ ਕੇ ਤੇ ਉਹਦੇ ਝੂਠ ਨੂੰ ਸੱਚ ਬਣਾਉਂਦਾ ਰਿਹਾ ਕਿ ਜਿਹਨੇ ਅੱਜ ਉਹਦੀ ਜਿਹੜੀ ਕੀਮਤ ਹੈ ਮਹਾਰਾਜ ਦੀ ਬੇਅਬਦੀ ਜਿਹੜੀ ਹੋਈ ਸੀ ਉਹਨੂੰ ਇਹ ਸੱਚਾ ਸਾਬਤ ਕਰਦਾ ਰਿਹਾ ਵਿਰਸਾ ਸਿੰਘ ਵਲਟੋਹਾ ਵੀ ਇਹਦਾ ਵਿੱਚ ਬਾਦਲ ਕਾ ਕੋਈ ਹੱਥ ਨਹੀਂ।
ਜੀ ਜੀ।
ਉਹਦੀ ਇਹ ਜਿਹੜੀ ਕੀਮਤ ਹੈ, Sukhbir badal ਨੇ ਗੁਰੂ ਗ੍ਰੰਥ ਸਾਹਿਬ ਦੀ ਕੁਰਬਾਨੀ ਦੇ ਕੇ ਤੇ ਵਿਰਸਾ ਸਿੰਘ ਵਲਟੋਹੇ ਨੂੰ ਅੱਜ ਉੱਥੋਂ ਉਮੀਦਵਾਰ ਆਪਣਾ ਤਾਰਿਆ ਹੋਇਆ।
ਜੀ।
ਤੇ ਜਿਹੜਾ ਸੀਗਾ ਆਪਣਾ ਇਹਦਾ ਰਿਸ਼ਤੇਦਾਰ ਸਿੰਘ ਮਜੀਠੀਆ, ਉਹ ਇਹ ਗੱਲ ਕਹਿੰਦਾ ਰਿਹਾ ਵੀ ਮੈਨੂੰ ਤਿੰਨ ਦਿਨ ਦੇ ਦਿਓ, ਮੈਂ ਇਹਨੂੰ ਕੁੱਟ ਕੇ ਤੇ ਮੈਂ ਇਹਨੂੰ ਸਿੱਧਾ ਕਰੂੰਗਾ ਵੀ ਵੇਖੋ ਇਹਨੇ ਥਾਣੇ ਤੇ ਕਿਵੇਂ ਹਮਲਾ ਕੀਤਾ, ਕਿਵੇਂ ਪੰਜਾਬ ਦੇ ਹਾਲਾਤ ਖਰਾਬ ਕਰ ਰਿਹਾ।
ਹੂੰ।
ਉਹ ਬੰਦੇ ਵੀ ਰੋਟੀਆਂ ਸਿਆਸਤ ਦੀਆਂ ਸੇਕਦੇ ਸੀ ਵੀ ਕੱਲ੍ਹ ਨੂੰ ਜੇਕਰ ਮੈਨੂੰ ਟਿਕਟ ਨਾ ਮਿਲੀ ਵੀ ਚਾਹੇ ਮਿਲ ਗਈ ਤੇ ਮੈਂ ਕਹੂੰਗਾ ਅੰਮ੍ਰਿਤਪਾਲ ਨੂੰ ਇਹ ਟਿਕਟ ਨਹੀਂ ਮਿਲੀ ਵੀ ਅੰਮ੍ਰਿਤਪਾਲ ਦੀ ਪਾਰਟੀ ਜਿਹੜੀ ਉਹ ਸਾਡੇ ਨਾਲ ਆ ਜੇ ਤੇ ਸਾਨੂੰ ਵੋਟਾਂ ਪਾਵੇ।
ਹੂੰ।
ਉਹੀ ਡਰਾਮੇ ਕੱਲ੍ਹ ਵਿਰਸਾ ਸਿੰਘ ਵਲਟੋਹਾ ਵੀ ਉੱਥੇ ਪਹੁੰਚਿਆ ਧਰਨੇ 'ਚ, ਉਹਦੇ ਪਰਿਵਾਰ ਨੂੰ ਕਿਹਾ ਵੀ ਸਾਡੀ ਮਦਦ ਕਰੋ ਤੇ ਅੰਮ੍ਰਿਤਪਾਲ ਇਲੈਕਸ਼ਨ ਨਾ ਲੜੇ।
ਜੀ
ਮੇਰੀ ਸਿੱਖ ਕੌਮ ਨੂੰ ਬੇਨਤੀ ਹੈ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਨਹੀਂ ਬਣੇ, ਸਿੱਖ ਪੰਥ ਦੇ ਨਹੀਂ ਬਣੇ ਸੀ, ਛੇ ਸਿੰਘਾਂ ਨੂੰ ਗੋਲੀਆਂ ਮਾਰੀਆਂ ਬੈਠਿਆਂ ਨੂੰ ਇਹਨਾਂ ਨੇ ਡੇਰਾ ਪ੍ਰੇਮੀਆਂ ਤੋਂ ਛੇ ਸਿੰਘ ਸ਼ਹੀਦ ਕਰਾਏ, ਹਜ਼ਾਰਾਂ ਸਿੰਘਾਂ ਦੇ ਉੱਤੇ ਪਰਚੇ ਦਰਜ ਕਰਾਏ ਤੇ ਇਹ ਪੋਚੇ ਮਾਰਦਾ ਰਿਹਾ ਵਿਰਸਾ ਸਿੰਘ ਵਲਟੋਹਾ।
ਜੀ। ਹੂੰ ਹੂੰ।
ਵੀ ਮੈਂ ਸਾਰੀ ਸਿੱਖ ਕੌਮ ਨੂੰ, ਉਹਦੇ ਪਰਿਵਾਰ ਨੂੰ ਅਪੀਲ ਕਰਦਾ ਹਾਂ ਵੀ ਤੁਸੀਂ ਤਗੜੇ ਹੋ ਕੇ ਅੰਮ੍ਰਿਤਪਾਲ ਨੂੰ ਇੱਥੇ ਮੈਦਾਨ ਦੇ ਵਿੱਚ ਉਤਾਰੋ, ਸਿੱਖ ਕੌਮ ਤੁਹਾਡੇ ਨਾਲ ਹੈ।
ਜੀ।
ਅਸੀਂ ਤਨ ਤੇ ਮਨ ਤੇ ਧਨ ਦੇ ਨਾਲ ਵੀ ਜਿੰਨਾ ਕੋਈ ਜੋ ਸਾਡੇ ਕੋਲੇ ਗੁੰਜਾਇਸ਼ ਹੈ, ਅਸੀਂ ਤਨ ਮਨੋਂ ਤੁਹਾਨੂੰ ਵੀ ਇਹਦੀ ਆਪਣਾ ਹਮਾਇਤ ਕਰਾਂਗੇ ਔਰ ਡਟ ਕੇ ਇਹਨੂੰ ਵੋਟਾਂ ਪਵਾਵਾਂਗੇ।
ਜੀ,
ਜਿਵੇਂ ਸਿਮਰਨਜੀਤ ਸਿੰਘ ਮਾਨ ਨੂੰ ਸਤਿਕਾਰਯੋਗ ਵੀਹਵੀਂ ਸਦੀ ਦਾ ਮਹਾਨ ਯੋਧਾ ਬਾਬਾ ਜਰਨੈਲ ਸਿੰਘ ਜੀ, ਉਹਦੇ ਪਿਤਾ ਜੀ ਨੇ ਜਿਵੇਂ ਮਾਨ ਨੂੰ ਜੇਲ੍ਹ ਚੋਂ ਕਢਾਇਆ ਸੀ, ਅੱਜ ਉਹੀ ਟਾਈਮ ਸਾਡੇ ਕੋਲੇ ਫੇਰ ਹੈ।
ਜੀ।
ਫੇਰ ਨਾ ਇਹ ਪੰਜ ਸਾਲ ਅਸੀਂ ਸੋਚਦੇ ਰਵਾਂਗੇ ਵੀ ਅਸੀਂ ਉਹ ਵੇਲਾ ਹੱਥ ਚੋਂ ਗਵਾ ਲਿਆ। ਅੱਜ ਟਾਈਮ ਹੈ ਤੁਹਾਨੂੰ ਅੰਮ੍ਰਿਤਪਾਲ ਨੂੰ ਤੇ ਨਾਲ ਦੇ ਸਿੰਘਾਂ ਨੂੰ ਜੇਲ੍ਹ ਚੋਂ ਕਢਾਉਣ ਦਾ। ਇੱਕ ਇੱਕ ਵੋਟ ਹੈ ਜਿਹੜੀ ਤੁਸੀਂ ਆਪਣੇ ਹੋਰ ਨਹੀਂ ਕਰ ਸਕਦੇ ਤੇ ਤੁਸੀਂ ਆਪਣੀ ਇੱਕ ਇੱਕ ਵੋਟ ਅੰਮ੍ਰਿਤਪਾਲ ਨੂੰ ਪਾਓ ਤੇ ਇਹਨਾਂ ਨੂੰ ਜਿਹੜੇ ਇਹ ਏਜੰਸੀਆਂ ਦੇ ਬੰਦੇ ਹੈ ਜਿਹੜੇ ਸਰਕਾਰ ਨਾਲ ਮਿਲ ਕੇ ਸਿੱਖਾਂ ਦਾ ਘਾਣ ਕਰਾਉਂਦੇ ਰਹੇ ਬਾਦਲ ਪਰਿਵਾਰ ਕੇ, ਵੀ ਇਹਨਾਂ ਨੂੰ ਉੱਥੋਂ ਹਰਾਇਆ ਜਾਵੇ।
ਖਾਲਸਾ ਜੀ, ਜਿਹੜੀ ਵੋਟ ਸ਼੍ਰੋਮਣੀ ਅਕਾਲੀ ਦਲ ਦੀ ਹੈਗੀ ਏ ਜਾਂ ਵਿਰਸਾ ਸਿੰਘ ਵਲਟੋਹਾ ਨੂੰ ਪੈਣੀ ਹੈ ਸਿੱਖਾਂ ਦੀ ਵੋਟ, ਕਿੰਨਾ ਕੁ ਨੁਕਸਾਨ ਹੋ ਸਕਦਾ ਹੈ ਭਾਈ ਅੰਮ੍ਰਿਤਪਾਲ ਨੂੰ?
ਦੇਖੋ ਜੀ, ਜਿਹੜੇ ਤਾਂ ਸਿੱਖ ਹੈ ਉਹ ਤਾਂ ਵੋਟ ਪਾਉਣਗੇ ਅੰਮ੍ਰਿਤਪਾਲ ਨੂੰ ਹੀ, ਵੀ ਜਿਹੜੇ ਮਹਾਰਾਜ ਦੇ ਪੁੱਤਰ ਹੈ, ਜਿਹੜੇ ਗੁਰੂ ਗੋਬਿੰਦ ਸਿੰਘ ਦੇ ਗੁਰੂ ਗ੍ਰੰਥ ਸਾਹਿਬ ਨੂੰ ਜਿਹੜੇ ਮੰਨਦੇ ਆ।
ਹੂੰ ਜੀ
ਜਿਹੜੇ ਲੋਕ ਮੌਕਾ ਪ੍ਰਸਤ ਹੁੰਦੇ ਆ, ਜਿਨ੍ਹਾਂ ਨੇ ਇਹ ਨਸ਼ੇ ਵੇਚਣੇ ਹੁੰਦੇ ਆ ਤੇ ਬਲੈਕਾਂ ਕਰਨੀਆਂ ਹੁੰਦੀਆਂ, ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਨੇ ਹੁੰਦੇ ਆ, ਜਿਵੇਂ ਵਿਰਸਾ ਸਿੰਘ ਵਲਟੋਹੇ ਨੇ ਸਾਡੇ ਇੱਥੇ ਗੁਰੂ ਸਾਹਿਬ ਦੇ ਨਾਲ ਪਿੰਡ ਮੋਠਾ ਵਾਲੀ ਹੈ, ਉੱਥੋਂ ਇਹ ਬਾਰਾਂ ਲੱਖ ਦੀ ਠੱਗੀ ਮਾਰ ਕੇ ਲਗਿਆ ਸੀ ਵਿਰਸਾ ਸਿੰਘ ਵਲਟੋਹਾ।
ਜੀ,
ਤੇ ਮੇਰਾ ਤੁਹਾਡੇ ਚੈਨਲ ਦੇ ਰਾਹੀਂ ਇਹਨੂੰ ਚੈਲੰਜ ਹੈ ਵੀ ਅਕਾਲੀ ਦਲ ਹੋ ਕੇ, ਤੇ ਉਹ ਵੀ ਅੰਮ੍ਰਿਤਧਾਰੀ ਪਰਿਵਾਰ ਸੀ ਕਿ ਜੀਤੋ ਬਾਰਾਂ ਲੱਖ ਦੀ ਇਹ ਠੱਗੀ ਮਾਰ ਕੇ ਇਹ ਰੁਪਈਏ ਲਗਿਆ ਸੀ।
ਇਹ ਕਦੋਂ ਦੀ ਗੱਲ ਹੈ ਜੀ? ਨਹੀਂ, ਇਹ ਬਾਰਾਂ ਲੱਖ ਦੀ ਜਿਹੜੀ ਠੱਗੀ ਮਾਰੀ ਹੈਗੀ ਹੈ, ਕਿਹੜੇ ਸੰਨ ਚ ਮਾਰੀ ਸੀ, ਕਿੰਨਾ ਕੁ ਚਿਰ ਹੋ ਗਿਆ ਜੀ?
ਤੇ ਇਹਨੂੰ ਜੀ ਹੋ ਗਏ ਮੇਰੇ ਖਿਆਲ ਛੇ ਸੱਤ ਆਪਣੇ ਸਾਲ ਹੋ ਗਏ ਹੋਣਗੇ। ਮੈਂ ਤੁਹਾਨੂੰ ਇਹ ਤਰੀਕ ਵੀ ਦੱਸ ਦਿਆਂਗਾ ਮੈਂ।
ਅੰਦਾਜ਼ਾ ਅੰਦਾਜ਼ਾ ਪੰਜ ਪੰਜ ਛੇ ਸਾਲ।
ਹਾਂਜੀ, ਵੀ ਮੈਂ ਉਹਨੂੰ ਤੁਹਾਡੀ ਜਿਹੜੀ ਜਮ੍ਹਾਂਬੰਦੀ ਵੀ ਭੇਜ ਦਿਆਂਗਾ।
ਅੱਛਾ
ਉਹਦਾ ਮਾਂ ਦੇ ਨਾਲ ਕੋਈ ਰੌਲਾ ਚੱਲਦਾ ਸੀ, ਇਹਦੇ ਪਿੰਡ ਦੇ ਆੜ੍ਹਤੀਏ ਸੀਗੇ, ਉਹਨਾਂ ਨੇ ਇਹਦੀ ਮਾਂ ਤੋਂ ਪੈਲੀ ਬੈਕ ਕਰਾ ਲਈ ਤੇ ਉਹਦੇ ਵਿੱਚ ਇਹ ਰਾਜੀਨਾਮੇ ਦੇ ਵਿੱਚ ਵੜ ਕੇ ਇਹਨੂੰ ਛਹਿ ਤੇ ਹੀ ਉਹਨਾਂ ਨੇ ਉਹ ਪੈਲੀ ਬੈਕ ਕਰਾਈ ਸੀ।
ਜੀ।
ਤੇ ਫਿਰ ਇਹਦੇ ਛਹਿ ਦੇ ਉੱਤੇ ਹੀ ਉਹਨਾਂ ਦੇ ਵਿੱਚ ਇਹ ਵੜ ਕੇ ਤੇ ਇਹਨੇ ਬਾਰਾਂ ਲੱਖ ਰੁਪਏ ਦੀ ਠੱਗੀ ਮਾਰੀ ਸੀ। ਤੇ ਹੁਣ ਵੀ ਇਹ ਜਿਹੜੀ ਇਹ ਇਲੈਕਸ਼ਨ ਦੇ ਵਿੱਚ ਜਿੱਤ ਕੇ ਇਹ ਠੱਗੀਆਂ ਹੀ ਮਾਰਨਗੇ। ਅਕਾਲੀ ਦਲ ਨੂੰ ਅੱਗੇ ਬਥੇਰਾ ਬਦਨਾਮ ਇਹਨਾਂ ਲੋਕਾਂ ਨੇ ਕੀਤਾ ਹੈ। ਤੇ ਮੇਰੀ ਅਪੀਲ ਹੈ ਵੀ ਤਰਨ ਤਾਰਨ ਦੇ ਇਹ ਗੁਰਸਿੱਖਾਂ ਦਾ ਇਹ ਇਲਾਕਾ ਹੈ, ਅੰਮ੍ਰਿਤਧਾਰੀਆਂ ਦਾ, ਗੁਰੂਆਂ ਦਾ ਇਹਦੇ ਵਿੱਚ ਨਾਂ ਬਹੁਤ ਵੱਡਾ, ਵੀ ਇੱਥੋਂ ਇੱਕ ਇੱਕ ਵੋਟ ਹੈ ਜਿਹੜੀ ਅੰਮ੍ਰਿਤਪਾਲ ਨੂੰ ਪਾ ਕੇ ਤੇ ਪਾਰਲੀਮੈਂਟ 'ਚ ਭੇਜੋ। ਕਿ ਜਿਹੜਾ Bhagwant mann ਕਹਿੰਦਾ ਹੈ ਵੀ ਬੀਜੇਪੀ ਸਾਡੇ ਨਾਲ ਧੱਕਾ ਕਰਦੀ ਹੈ, ਵੀ ਕੇਜਰੀਵਾਲ ਨੂੰ ਮੈਂ ਜਦੋਂ ਮਿਲਣ ਜਾਂਦਾ ਹੈ ਤੇ ਸੀਸੇ ਲਾ ਲੈਂਦੇ ਹੈ ਤੇ ਮੈਨੂੰ ਮਿਲਣ ਨਹੀਂ ਦਿੰਦੇ, ਬੀਜੇਪੀ ਵਾਲੇ ਧੱਕਾ ਕਰਦੇ ਹੈ।
ਹੂੰ
ਤੇ ਉਹ ਵੀ ਬਗਾਨੇ ਪੁੱਤ ਜਿਨ੍ਹਾਂ ਨੂੰ ਤੂੰ ਡਿਗਰੂ ਵੀ ਜੇ ਅਸਾਮ 'ਚ ਜੇਲ੍ਹ 'ਚ ਭੇਜਿਆ, ਉਹ ਵੀ ਕਿਸੇ ਦੇ ਮਾਂ ਦੇ ਪੁੱਤ ਹੈ।
ਹੂੰ
ਹੁਣ ਜੋ ਤੂੰ ਤੜਫਦਾ ਹੈ, ਤੂੰ ਉਹਨਾਂ ਦੇ ਨਾਲ ਰਲ ਕੇ, ਬੀਜੇਪੀ ਵਾਲਿਆਂ ਦੇ ਨਾਲ ਰਲ ਕੇ ਤੇ ਤੂੰ ਉਹਨਾਂ ਨੂੰ ਅਸਾਮ ਦੀਆਂ ਜੇਲ੍ਹਾਂ ਦੇ ਵਿੱਚ ਧੱਕਿਆ। ਤੇ ਜਦੋਂ ਕਿਸੇ ਦੇ ਪੈਂਦੀਆਂ ਨਾ, ਕਿਸੇ ਦੇ ਘਰੇ ਅੱਗ ਲੱਗੀ ਹੁੰਦੀ, ਉਦੋਂ ਕਹਿੰਦਾ ਬਸੰਤਰ ਹੈ, ਤੇ ਜਦੋਂ ਆਪਦੇ ਘਰ ਨੂੰ ਅੱਗ ਲੱਗੀ ਹੋਵੇ ਉਦੋਂ ਪਤਾ ਲੱਗਦਾ ਵੀ ਸੇਕ ਕਿੰਨਾ ਆਉਂਦਾ ਜੀ।
ਸ਼ਾਰਟ 'ਚ ਗੱਲ ਕਰੀਏ, ਵੀਡੀਓ ਲੰਬੀ ਹੋ ਜਾਣੀ ਹੈ।
ਹਾਂਜੀ,
ਹਾਂ ਖਾਲਸਾ ਜੀ, ਸਵਾਲ ਬਹੁਤ ਵੱਡਾ ਹੈਗਾ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਅਨੰਦਪੁਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਐਲਾਨਿਆ ਹੈ, ਤੇ ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਵੇਖੋ ਜੀ, ਇਹ ਜਿਹੜਾ ਸਵਾਲ ਤੁਸੀਂ ਬੜਾ ਮੌਕੇ ਤੇ ਚੱਕਿਆ, ਜਿਹੜਾ ਪ੍ਰੋਫੈਸਰ ਚੰਦੂ ਮਾਜਰਾ ਹੈ, ਜਿਹੜਾ ਦੋ ਹਜ਼ਾਰ ਸੱਤ ਦੇ ਵਿੱਚ ਸਰਸੇ ਵਾਲਿਆਂ ਦੇ ਨਾਲ ਸਾਡਾ ਝਗੜਾ ਜਿਹੜਾ ਪਿਆ ਸੀ, ਇਹ ਸਾਰੇ ਝਗੜੇ ਦੀ ਇਹ ਜੜ ਸੀ ਜਿਹੜਾ ਪ੍ਰੋਫੈਸਰ ਚੰਦੂ ਮਾਜਰਾ ਹੈ।
ਜੀ ਜੀ
ਇਹਨੇ ਆਪ ਮੰਨਿਆ, ਜੀਤ ਅਖਬਾਰ ਦੇ ਵਿੱਚ ਬਿਆਨ ਦਿੱਤਾ ਵੀ ਜਿਹੜਾ ਚੋਲਾ ਪਵਾਇਆ ਸੀ ਉਹ ਅਸੀਂ ਪਵਾਇਆ ਸੀ, ਬਾਦਲ ਕੈਨੀਓਂ ਪਵਾਇਆ ਸੀ, ਵੀ ਸਰਸੇ ਵਾਲਿਆਂ ਦੀ ਨਾਲ ਅਸੀਂ ਭਰੱਪੀ ਵਧਾਉਣ ਵਧਾਉਣ ਦੀ ਖਾਤਰ, ਕਿ ਜਿਹਦੇ ਵਿੱਚ ਛੇ ਸਿੱਖ ਮਾਰੇ ਗਏ, ਹਜ਼ਾਰਾਂ ਦੇ ਉੱਤੇ ਪਰਚੇ ਦਰਜ ਹੋਏ।
ਜੀ ਜੀ
ਤੇ ਮੇਰੀ ਅਪੀਲ ਹੈ ਅਨੰਦਪੁਰ ਸਾਹਿਬ ਦੀ ਧਰਤੀ ਦੇ ਜਿਹੜੇ ਲੋਕ ਹੈ ਜਿੱਥੋਂ ਇਹ ਇਲੈਕਸ਼ਨ ਲੜ ਰਿਹਾ ਹੈ, ਕਿ ਜਿਵੇਂ ਤੁਸੀਂ ਪਿੰਡਾਂ ਦੇ ਵਿੱਚ ਬੀਜੇਪੀ ਵਾਲੇ ਜਾਂਦੇ ਤੇ ਤੁਸੀਂ ਸਵਾਲ ਕਰਦੇ ਹੈ, ਇਸੇ ਤਰ੍ਹਾਂ ਹੀ ਇਸ ਪ੍ਰੋਫੈਸਰ ਨੂੰ ਸਵਾਲ ਕਰੋ ਵੀ ਤੇਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਕੀ ਦੁਸ਼ਮਣੀ ਸੀ?
ਜੀ
ਤੁਸੀਂ ਚੋਲੇ ਪਵਾ ਕੇ ਛੇ ਸਿੰਘਾਂ ਨੂੰ ਸ਼ਹੀਦ ਕਰਾਇਆ, ਹਜ਼ਾਰਾਂ ਦੇ ਉੱਤੇ ਡਾਂਗਾ ਵਰੀਆਂ ਪਰਚੇ ਹੋਏ, ਅੱਜ ਵੀ ਉਹ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਹੈ।
ਜੀ ਜੀ
ਵੀ ਇਹਨੂੰ ਸਵਾਲ ਪੁੱਛੋ ਵੀ ਜਿਹੜਾ ਉਹ ਚੋਲਾ ਪਵਾ ਕੇ ਪੰਜਾਬ ਦੇ ਵਿੱਚ ਤੁਸੀਂ ਅੱਗ ਲਾਈ, ਵੀ ਤੁਹਾਡੀ ਗੁਰੂ ਗੋਬਿੰਦ ਸਿੰਘ ਤੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਕੀ ਦੁਸ਼ਮਣੀ ਸੀ? ਜੀ
ਜੀ ਜੀ ਹਾਂ, ਠੀਕ ਹੈ ਖਾਲਸਾ ਜੀ, ਆਪ ਨੇ ਜਾਣਕਾਰੀ ਦਿੱਤੀ ਹੈ Khadoor sahib ਦੀ ਤੇ ਅਨੰਦਪੁਰ ਸਾਹਿਬ ਦੀ ਜਾਣਕਾਰੀ ਬੜੀ ਡੂੰਘਾਈ ਨਾਲ ਦਿੱਤੀ ਹੈਗੀ ਹੈ। ਸੋ ਦਰਸ਼ਕੋ, ਇਸ ਵੀਡੀਓ ਤੇ ਆਪਣੇ ਤੁਸੀਂ ਕਮੈਂਟ ਵੀ ਦਿਓ, ਇਸ ਵੀਡੀਓ ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰਨਾ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਬਾਬਾ ਜੀ, ਆਪ ਜੀ ਦਾ ਧੰਨਵਾਦ।
ਆਪ ਜੀ ਦਾ ਜੀ ਬਹੁਤ ਬਹੁਤ ਧੰਨਵਾਦ। ਮਹਾਰਾਜ ਜੀ ਤੁਹਾਡੀ ਚੜ੍ਹਦੀ ਕਲਾ ਕਰੇ, ਖਾਲਸਾ ਪੰਥ ਦੀ ਸੇਵਾ ਜਿਵੇਂ ਕਰਦੇ ਐਂ ਅੱਗੇ ਤੋਂ ਵੀ ਕਰਦੇ ਰਹੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।